ਸ਼ਾਂਤੀ ਆਉਂਦੀ ਹੈ ਜੀ ਮਨ ਨੂੰ ਸੇਵਾ ਕਰਕੇ, ਸੇਵਾ ਭਾਵਨਾ ਦੇ ਨਾਲ ਸ਼ਾਂਤੀ ਆਉਂਦੀ ਹੈ ਮਨ ਨੂੰ।
ਸ਼ਾਂਤੀ ਮਿਲਦੀ, ਬੜੀ ਸਕੂਨ ਮਿਲਦਾ ਸਾਨੂੰ।
ਇੱਥੇ ਆ ਕੇ ਵਧੀਆ ਲੱਗਦਾ ਵਾ, ਠੀਕ ਆ, ਸੇਵਾ ਕਰਦੀ ਹਾਂ, ਸਕੂਨ ਮਿਲਦਾ ਇੱਥੇ ਆ ਕੇ ਮੈਨੂੰ।
ਇਸ ਜਗ੍ਹਾ ਤੇ ਬਹੁਤ ਮਹਾਨਤਾ ਹੈ ਤੇ ਕੋਈ ਵੀ ਸ਼ਰਧਾ ਹੁੰਦੀ ਹੈ, ਪੂਰੀ ਹੁੰਦੀ ਹੈ ਸੰਗਤ ਦੀ।
ਹੁਣ ਮੈਨੂੰ ਜਦ ਤੱਕ ਮੈਂ ਗੁਰਦੁਆਰੇ ਨਾ ਆਵਾਂ, ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਇਸ ਕਰਕੇ ਮੈਂ ਆਪਣੇ ਆਫਿਸ ਤੋਂ ਟਾਈਮ ਕੱਢ ਕੇ ਸਭ ਤੋਂ ਪਹਿਲਾਂ ਗੁਰਦੁਆਰੇ ਆਉਂਦੀ ਹਾਂ।
ਮੈਨੂੰ ਬੜੀ ਰੂਹਾਨੀਅਤ ਵਰਗੀ ਕੋਈ ਫੀਲਿੰਗ ਜੀ ਇੱਥੇ ਹੋਈ ਆ। ਮੈਂ ਇਹਨੂੰ ਬੜਾ ਸਕੂਨ ਮਿਲਿਆ ਤੇ ਮੈਨੂੰ ਇੱਦਾਂ ਲੱਗਾ ਕਿ ਸ਼ਾਇਦ ਇੱਥੇ ਕੋਈ ਵੱਖਰਾ ਐਟਮੋਸਫੀਅਰ ਆ, ਕੋਈ ਆਮ ਗੱਲ ਨਹੀਂ ਹੈਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਹਿਸੂਸ ਕੀ ਕਰਦੇ ਗੁਰਦੁਆਰਾ ਸਾਹਿਬ ਆ ਕੇ?
ਸ਼ਾਂਤੀ ਆਉਂਦੀ ਹੈ ਜੀ ਮਨ ਨੂੰ ਸੇਵਾ ਕਰਕੇ, ਸੇਵਾ ਭਾਵਨਾ ਦੇ ਨਾਲ ਸ਼ਾਂਤੀ ਆਉਂਦੀ ਹੈ ਮਨ ਨੂੰ, ਸਕੂਨ ਮਿਲਦਾ ਗਾ ਜੀ ਬਹੁਤ ਜ਼ਿਆਦਾ ਸੇਵਾ ਕਰਕੇ।
ਇਸ ਇਸ ਜਗ੍ਹਾ ਦੀ ਮਹਾਨਤਾ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਵੀ ਜਿਵੇਂ ਚੁਪਹਿਰਾ ਸਾਹਿਬ, ਚਲੋ ਜਿਹੜਾ ਵੀ ਰੋਜ਼ ਦਾ ਪਾਠ ਵਗੈਰਾ ਤਾਂ ਹੁੰਦਾ, ਜਿਵੇਂ ਚੁਪਹਿਰਾ ਸਾਹਿਬ 'ਚ ਸੰਗਤ ਆਉਂਦੀ ਆ ਜੀ, ਸ਼ਾਂਤੀ ਆਉਂਦੀ ਆ ਮਨ ਨੂੰ ਬਹੁਤ ਜ਼ਿਆਦਾ, ਠੀਕ ਹੈ। ਬਾਕੀ ਦਾ ਜਿਵੇਂ ਨਵੀਂ ਪੀੜ੍ਹੀ ਆਪਣੀ ਹੈ ਨਾ ਨਸ਼ਿਆਂ ਤੋਂ ਰਹਿਤ ਹੁੰਦੀ ਆ, ਤਾਂ ਕਰਕੇ ਬਹੁਤ ਵਧੀਆ ਲੱਗਦਾ ਜੀ।
ਕਿੰਨਾ ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਸਾਨੂੰ ਤਾਂ ਬਹੁਤ ਪੰਦਰਾਂ ਵੀਹ ਸਾਲ ਹੋ ਗਏ ਜੀ ਆਉਂਦਿਆਂ ਨੂੰ, ਜਿਉਂ ਲੁਧਿਆਣੇ ਆਏ ਹੋਏ ਆ ਉਦੋਂ ਦੇ ਹੀ ਆਉਂਦੇ ਆ।
ਕਾਫੀ ਮਾਨਤਾ ਹੈ ਇਸ ਗੁਰਦੁਆਰੇ ਨਾਲ, ਜਾਂਦੇ ਆਉਂਦੇ ਰਹਿੰਦੇ ਅਸੀਂ ਰੋਜ਼ ਮਿਸ ਹਰ ਹਫਤੇ।
ਇੱਥੇ ਆ ਕੇ ਕੀ ਮਹਿਸੂਸ ਕਰਦੇ ਹੋ ਤੁਸੀਂ?
ਸ਼ਾਂਤੀ ਮਿਲਦੀ, ਬੜੀ ਸਕੂਨ ਮਿਲਦਾ ਸਾਨੂੰ।
ਸਾਰਿਆਂ ਦੇ ਦੁੱਖ ਕੱਟੇ ਜਾਂਦੇ, ਤੁਹਾਡੇ ਵੀ ਦੁੱਖ ਕੱਟੇ ਗਏ?
ਹਾਂਜੀ ਹਾਂਜੀ, ਕਾਫੀ ਦੁੱਖ ਕੱਟਿਆ ਗਿਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਕਾਫੀ ਸਾਲ ਹੋ ਗਏ ਨੇ ਆਉਂਦੇ ਜਾਂਦੇ ਨੂੰ, ਚਾਰ ਪੰਜ ਸਾਲ ਤੋਂ ਜ਼ਿਆਦਾ ਹੀ ਹੋ ਗਏ ਨੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਹਿਸੂਸ ਕਰਦੇ ਹੋ ਇੱਥੇ ਗੁਰਦੁਆਰਾ ਸਾਹਿਬ ਆ ਕੇ?
ਬਾਬਾ ਜੀ ਬਹੁਤ ਅੱਛਾ ਮਹਿਸੂਸ ਕਰਦੇ ਕਿਉਂਕਿ ਬੜਾ ਇੱਥੇ ਸੰਗਤਾਂ ਦਾ ਪਿਆਰ ਮਿਲਦਾ ਹੈ ਤੇ ਅਸੀਂ ਚਾਹੁੰਦੇ ਵੀ ਵੱਧ ਤੋਂ ਵੱਧ ਇੱਥੇ ਸੰਗਤ ਆਵੇ ਤਾਂ ਕਿ ਭਲਾ ਹੋਵੇ ਬਸ।
ਇੱਥੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦੀ ਮਹਾਨਤਾ ਬਾਰੇ ਕੀ ਕਹਿਣਾ ਚਾਹੋਗੇ?
ਮਹਾਨਤਾ ਬਾਰੇ ਬਾਬਾ ਜੀ ਇਹੋ ਹੀ ਜੋ ਤੁਹਾਨੂੰ ਦੱਸਿਆ ਕਿ ਬੜੀ ਮਹਾਨਤਾ ਇੱਥੇ, ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਬੜੀ ਸੰਗਤ ਆਉਂਦੀ ਇੱਥੇ। ਤੇ ਅਸੀਂ ਵੀ ਜਿਸ ਤਰ੍ਹਾਂ ਹਰ ਸਾਲ ਹਰ ਅਸੀਂ ਹਰ ਵਾਰੀ ਆਉਂਦੇ ਹਾਂ, ਹਰ ਮੰਗਲਵਾਰ ਬੁੱਧਵਾਰ ਆਉਂਦੇ ਹਾਂ, ਤੇ ਜਦੋਂ ਬੈਗ ਭਰ ਕੇ ਆ ਜਾਂਦੇ ਨੇ ਤੇ ਬੈਗ ਹਮੇਸ਼ਾ ਸ਼ਾਮ ਨੂੰ ਖਾਲੀ ਹੋ ਜਾਂਦਾ ਬੈਗ। ਇੰਨੀ ਕਿਰਪਾ ਹੈ ਮਹਾਰਾਜ ਦੀ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਅਠਾਰਾਂ ਸਾਲ ਹੋ ਗਏ ਬਾਬਾ ਜੀ।
ਬੇਟੇ, ਕੀ ਮਹਿਸੂਸ ਕਰਦੇ ਹੋ ਇੱਥੇ ਗੁਰਦੁਆਰਾ ਸਾਹਿਬ ਆ ਕੇ?
ਇੱਥੇ ਆ ਕੇ ਵਧੀਆ ਲੱਗਦਾ ਵਾ, ਠੀਕ ਆ, ਸੇਵਾ ਕਰਦੀ ਹਾਂ, ਸਕੂਨ ਮਿਲਦਾ ਇੱਥੇ ਆ ਕੇ ਮੈਨੂੰ, ਬਹੁਤ ਵਧੀਆ ਲੱਗਦਾ ਵਾ ਗੁਰਦੁਆਰੇ ਆ ਕੇ।
ਇਸ ਗੁਰਦੁਆਰਾ ਸਾਹਿਬ ਦੀ ਮਹਾਨਤਾ ਬਾਰੇ ਕੀ ਕਹਿਣਾ ਚਾਹੋਗੇ?
ਵਧੀਆ ਵਾ, ਸਾਰੇ ਲੋਕ ਨੂੰ ਆਉਣਾ ਚਾਹੀਦਾ ਗੁਰਦੁਆਰੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇੱਥੇ। ਜਿਹੜਾ ਵੀ ਗੁਰਦੁਆਰੇ ਆਉਂਦਾ, ਮੇਰੀ ਮਨੋਕਾਮਨਾ ਸਾਰੀ ਪੂਰੀ ਹੁੰਦੀ ਆ ਗੁਰਦੁਆਰੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ, ਸੇਵਾ ਕਰਦਿਆਂ ਨੂੰ?
ਮੈਨੂੰ ਸਾਲ ਹੋਣ ਵਾਲਾ ਵਾ ਗੁਰਦੁਆਰੇ ਵਿੱਚ ਆਉਣ ਨੂੰ।
ਮਹਿਸੂਸ ਕਰਦੇ ਗੁਰਦੁਆਰਾ ਸਾਹਿਬ ਆ ਕੇ?
ਗੁਰਦੁਆਰਾ ਸਾਹਿਬ ਆ ਕੇ ਬਹੁਤ ਸਕੂਨ ਮਹਿਸੂਸ ਕਰਦੇ ਹਾਂ ਤੇ ਮਹਾਰਾਜ ਦੀ ਬਹੁਤ ਕਿਰਪਾ ਹੈ
ਇਸ ਜਗ੍ਹਾ ਦੀ ਮਹਾਨਤਾ ਬਾਰੇ ਕੀ ਕਹਿਣਾ ਚਾਹੋਗੇ?
ਇਸ ਜਗ੍ਹਾ 'ਤੇ ਬਹੁਤ ਮਹਾਨਤਾ ਹੈ ਅਤੇ ਕੋਈ ਵੀ ਸ਼ ਸ਼ਰਧਾ ਹੁੰਦੀ ਹੈ, ਪੂਰੀ ਹੁੰਦੀ ਹੈ ਸੰਗਤ ਦੀ।
ਹੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਸਾਨੂੰ ਬਹੁਤ ਚਿਰ ਹੋ ਗਿਆ ਆਉਂਦਿਆਂ ਨੂੰ ਇੱਥੇ।
ਹੂੰ ਹੂੰ ਤੁਸੀਂ ਲੁਧਿਆਣੇ ਤੋਂ, ਲੁਧਿਆਣੇ ਤੋਂ ਬਾਹਰ ਤੋਂ?
ਲੋਕਲ ਹੀ ਹਾਂ ਜੀ ਆਪਾਂ।
ਬਾਬਾ ਜੀ ਦੇ ਗੁਰਦੁਆਰਾ ਸਾਹਿਬ ਆ ਕੇ ਮੈਂ ਬਹੁਤ ਚੰਗਾ ਮਹਿਸੂਸ ਕਰਦੀ ਹਾਂ ਅਤੇ ਜੋ ਵੀ ਮੇਰੇ ਮਨ ਦੇ ਵਿੱਚ ਪ੍ਰੋਬਲਮ ਜੋ ਵੀ ਸੀਗੀਆਂ, ਸਾਰੀਆਂ ਬਾਬਾ ਜੀ ਨੇ ਪੂਰੀਆਂ ਕੀਤੀਆਂ। ਹੁਣ ਮੈਨੂੰ ਜਦ ਤੱਕ ਮੈਂ ਗੁਰਦੁਆਰੇ ਨਾ ਆਵਾਂ, ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਇਸ ਕਰਕੇ ਮੈਂ ਆਪਣੇ ਆਫਿਸ ਤੋਂ ਟਾਈਮ ਕੱਢ ਕੇ ਸਭ ਤੋਂ ਪਹਿਲਾਂ ਗੁਰਦੁਆਰੇ ਆਉਂਦੀ ਹਾਂ ਅਤੇ ਬੁੱਧਵਾਰ ਬਾਬਾ ਜੀ ਦੇ ਚੁਪਹਿਰਾ ਸਾਹਿਬ 'ਤੇ ਵੀ ਆਉਂਦੀ ਹਾਂ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਮੈਨੂੰ ਪੰਜ ਛੇ ਮਹੀਨੇ ਹੋ ਗਏ। ਠੀਕ ਹੈ, ਮੈਂ ਵੱਧ ਤੋਂ ਵੱਧ ਕਹਿੰਦੀ ਹਾਂ ਸੰਗਤ ਬਾਬਾ ਜੀ ਦੇ ਨਾਲ ਜੁੜੇ।
ਕੀ ਮਹਿਸੂਸ ਕਰਦੇ ਹੋ ਗੁਰਦੁਆਰਾ ਸਾਹਿਬ ਆ ਕੇ?
ਅਸੀਂ ਇਸੇ ਗੁਰਦੁਆਰਾ ਸਾਹਿਬ ਜਾ ਕੇ ਬਾਬਾ ਦੀਪ ਸਿੰਘ ਜੀ ਸ਼ਰਧਾ ਨਾਲ ਪਹਿਲੇ ਤਾਂ ਮੱਥਾ ਟੇਕਦੇ ਹਾਂ ਜੀ। ਬਾਬਾ ਦੀਪ ਸਿੰਘ ਜੀ ਸਾਰੀਆਂ ਸਭ ਲੋਕਾਂ ਦੀ ਜਿਹੜੀ ਵੀ ਅਰਦਾਸ ਕਰਦੇ ਨੇ, ਉਹ ਪੂਰੀਆਂ ਕਰ ਹੁੰਦੀਆਂ ਨੇ। ਲੋਕੀ ਬਹੁਤ ਇੱਥੇ ਹਰ ਟਾਈਮ ਚੌਵੀ ਘੰਟੇ ਹੀ ਪੂਰਾ ਪ੍ਰੋਗਰਾਮ ਲੱਗਿਆ ਰਹਿੰਦਾ ਹੈਗਾ।
ਤੁਸੀਂ ਕੀ ਮਹਿਸੂਸ ਕਰਦੇ ਹੋ ਇੱਥੇ?
ਆਪਾਂ ਪੂਰੇ ਮਹਿਸੂਸ ਕਰਦੇ ਜੀ, ਆਪਾਂ ਰੱਬ ਦਾ ਨਾਂ ਇੱਥੇ ਪੂਰੀ ਸ਼ਾਂਤੀ ਨਾਲ ਮਿਲਦਾ ਜੀ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਮੈਨੂੰ ਹੋ ਗਏ ਚਾਰ ਪੰਜ ਸਾਲ।
ਮੈਂ ਵੈਸੇ ਤਾਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਆਇਆ ਜੀ, ਪਰ ਮੈਨੂੰ ਬੜੀ ਰੂਹਾਨੀਅਤ ਵਰਗੀ ਕੋਈ ਫੀਲਿੰਗ ਜੀ ਇੱਥੇ ਹੋਈ ਆ। ਮੈਂ ਇਹਨੂੰ ਬੜਾ ਸਕੂਨ ਮਿਲਿਆ ਅਤੇ ਮੈਨੂੰ ਇੱਦਾਂ ਲੱਗਾ ਕਿ ਸ਼ਾਇਦ ਇੱਥੇ ਕੋਈ ਵੱਖਰਾ ਐਟਮੋਸਫੀਅਰ ਆ, ਕੋਈ ਆਮ ਗੱਲ ਨਹੀਂ ਹੈਗੀ, ਕੋਈ ਡਿਫਰੈਂਟ ਚੀਜ਼ ਆ ਜਿਹਦੇ ਨਾਲ ਤੁਹਾਡਾ ਮਨ ਜਿਹੜਾ ਆ ਉਹ ਉਹ ਆਤਮਾ ਤੁਹਾਡੀ ਜਿਹੜੀ ਆ ਉਹ ਫੀਲ ਕਰਦੀ ਆ ਕਿ ਮੈਨੂੰ ਕੋਈ ਸ਼ਾਂਤੀ ਮਿਲ ਰਹੀ ਹੈ।
ਗੁਰਦੁਆਰਾ ਸਾਹਿਬ ਵਿੱਚ ਬਾਬਾ ਜੀ ਦੇ ਜੋਤ ਜਗਦੀ ਹੈ, ਉਹਦਾ ਕੀ ਕਹਿਣਾ ਚਾਹੋਗੇ?
ਜੋਤ ਤੇ ਇੱਕ ਮਰਿਆਦਾ ਜੀ, ਉਹ ਹਰ ਗੁਰਦੁਆਰੇ ਦੀ ਇੱਕ ਮਰਿਆਦਾ ਹੁੰਦੀ ਆ। ਉਹ ਸਾਡੇ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਹੈ ਬਾਬਾ ਜੀ ਦਾ, ਉੱਥੇ ਵੀ ਜੋਤ ਜਗਦੀ ਆ। ਉਹ ਮਰਿਆਦਾ ਆ, ਸਿੱਖ ਸੰਗਤ ਬਹੁਤ ਸਤਿਕਾਰ ਕਰਦੀ ਹੈ ਇਸ ਚੀਜ਼ ਦਾ, ਪਿਆਰ ਕਰਦੀ ਹੈ। ਉੱਥੇ ਘਿਓ ਪਾਉਂਦੇ ਨੇ, ਉੱਥੇ ਆਪਣੀ ਸ਼ਰਧਾ ਵਿਖਾਉਂਦੇ ਨੇ। ਇਸ ਕਰਕੇ ਉਹਦੇ ਬਾਰੇ ਤੇ ਕੀ ਕਹਿ ਸਕਦਾ, ਕਿਸੇ ਦੀ ਸ਼ਰਧਾ ਹੈਗੀ ਆ, ਕਿਸੇ ਦੀ ਨਹੀਂ ਹੈਗੀ, ਪਰ ਜਿਨ੍ਹਾਂ ਦੀ ਹੈਗੀ ਆ ਉਹ ਉਹਨੂੰ ਉਹਨੂੰ ਠੇਸ ਨਹੀਂ ਪਹੁੰਚਾ ਸਕਦੇ।